ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਬਜ਼ੁਰਗਾਂ ਦੀਆਂ ਦੱਸੀਆਂ ਬਹੁਤ ਹੀ ਜ਼ਰੂਰੀ ਗੱਲਾਂ ਸਮਾਂ ਕੱਢ ਕੇ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਕਿਸੇ ਨੂੰ ਖੁਰਕ ਦੀ ਸਮੱਸਿਆ ਦੂਰ ਨਹੀਂ ਹੋ ਰਹੀ ਤਾਂ ਨਿੰਮ ਦੇ ਪੱਤਿਆਂ ਨੂੰ ਪੀਸ ਕੇ ਦਹੀਂ ਵਿੱਚ ਮਿਲਾ ਕੇ ਖੁਰਕ ਵਾਲੀ ਜਗ੍ਹਾ ਤੇ ਰੋਜ਼ਾਨਾ ਲਗਾਓ, ਇਸ ਨਾਲ ਖੁਰਕ ਦੂਰ ਹੋ ਜਾਵੇਗੀ। ਨੰਬਰ ਦੋ, ਜੇਕਰ ਤੁਸੀਂ ਲੈਟਰਿਨ ਜਾਂਦੇ ਸਮੇਂ ਆਪਣੇ ਦੰਦਾਂ ਨੂੰ ਦਬਾ ਕੇ ਰੱਖਦੇ ਹੋ ਤਾਂ ਤੁਹਾਡੇ ਦੰਦ ਹਮੇਸ਼ਾ ਮਜ਼ਬੂਤ ਬਣੇ ਰਹਿਣਗੇ ਅਤੇ ਤੁਹਾਨੂੰ ਕਦੇ ਵੀ ਲੱਕਵੇ ਜਿਹੀ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ ਤਿੰਨ, ਅਦਰਕ ਵਾਲਾ ਪਾਣੀ ਪੀਣ ਨਾਲ ਸਰੀਰ ਵਿੱਚ ਜੰਮਿਆ ਹੋਇਆ ਖੂਨ ਦੁਬਾਰਾ ਚੱਲਣ ਲੱਗ ਪੈਂਦਾ ਹੈ, ਕਿਉਂਕਿ ਇਹ ਕੋਲੇਸਟ੍ਰੋਲ ਨੂੰ ਤੇ ਸ਼ੂਗਰ ਨੂੰ ਘਟਾਉਣ 'ਚ ਮਦਦ ਕਰਦਾ ਹੈ। ਨੰਬਰ ਚਾਰ, ਰਸੋਈ ਵਿੱਚੋਂ ਜੇਕਰ ਤੁਸੀਂ ਚੂਹਿਆਂ ਨੂੰ ਭਜਾਉਣਾ ਚਾਹੁੰਦੇ ਹੋ ਤਾਂ ਰਸੋਈ ਦੇ ਹਰੇਕ ਕੋਨੇ ਵਿੱਚ ਕਪੂਰ ਰੱਖ ਦਿਓ। ਨੰਬਰ ਪੰਜ, ਜ਼ਿਆਦਾ ਠੰਡਾ ਪਾਣੀ ਪੀਣ ਨਾਲ ਔਰਤਾਂ ਨੂੰ ਬਾਂਝਪਨ ਦੀ ਸਮੱਸਿਆ ਆ ਸਕਦੀ ਹੈ। ਨੰਬਰ ਛੇ, ਰੋਜ਼ਾਨਾ ਖਾਣਾ ਖਾਣ ਤੋਂ ਬਾਅਦ ਲੱਸੀ ਪੀਣ ਨਾਲ ਕੋਈ ਵੀ ਰੋਗ ਤੁਹਾਡੇ ਲਾਗੇ ਨਹੀਂ ਆਉਂਦਾ ਅਤੇ ਚਿਹਰੇ ਤੇ ਚਮਕ ਬਣੀ ਰਹਿੰਦੀ ਹੈ। ਨੰਬਰ ਸੱਤ, ਪਾਣੀ ਪੀਣ ਤੋਂ ਬਾਅਦ ਕੁਝ ਦੇਰ ਚੱਲਣ ਨਾਲ ਬੁਢਾਪੇ ਵਿੱਚ ਗੋਡਿਆਂ ਦੇ ਦਰਦ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ ਅੱਠ, ਸਵੇਰ ਦੇ ਖਾਣੇ ਤੋਂ ਬਾਅਦ ਇੱਕ ਇਲਾਇਚੀ ਖਾ ਲੈਣ ਨਾਲ ਕਦੇ ਵੀ ਪੇਟ ਫੁੱਲਣ ਦੀ ਸਮੱਸਿਆ ਨਹੀਂ ਹੁੰਦੀ। ਨੰਬਰ ਨੌ, ਜਮਾਂ ਹੀ ਬੰਦ ਜੁੱਤੀਆਂ ਦਾ ਇਸਤੇਮਾਲ ਗਰਮੀਆਂ ਵਿੱਚ ਕਦੇ ਨਾ ਕਰੋ, ਇਸ ਨਾਲ ਨਜ਼ਰ ਕਮਜ਼ੋਰ ਹੁੰਦੀ ਹੈ ਕਿਉਂਕਿ ਬੀਪੀ ਦੀ ਸਮੱਸਿਆ ਹੋ ਸਕਦੀ ਹੈ। ਨੰਬਰ ਦਸ, ਗੁਣਗੁਣੇ ਪਾਣੀ ਵਿੱਚ ਸ਼ਹਿਦ ਮਿਲਾ ਕੇ ਪੀਓ, ਕਦੇ ਵੀ ਗੁਰਦੇ ਦੀ ਬਿਮਾਰੀ ਨਹੀਂ ਹੋਵੇਗੀ। ਨੰਬਰ ਗਿਆਰਾਂ, ਚਾਵਲ ਹਮੇਸ਼ਾ ਘੱਟ ਤੋਂ ਘੱਟ ਖਾਓ, ਤੁਹਾਨੂੰ ਦਮੇ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ ਬਾਰਾਂ, ਬਦਾਮ ਦਾ ਤੇਲ ਚਿਹਰੇ ਤੇ ਲਗਾਉਣ ਨਾਲ ਸਕਿਨ ਨਰਮ ਅਤੇ ਮੁਲਾਇਮ ਹੋ ਜਾਂਦੀ ਹੈ। ਨੰਬਰ ਤੇਰਾਂ, ਸ਼ਿਮਲਾ ਮਿਰਚ ਦੀ ਸਬਜ਼ੀ ਜ਼ਰੂਰ ਖਾਇਆ ਕਰੋ, ਇਸ ਨਾਲ ਕੈਂਸਰ ਤੋਂ ਬਚਾਉਂਦੀ ਹੈ ਅਤੇ ਦਿਲ ਨੂੰ ਸਿਹਤਮੰਦ ਰੱਖਦੀ ਹੈ। ਨੰਬਰ ਚੌਦਾਂ, ਮੈਦਾ ਸਾਡੇ ਸਰੀਰ ਦੇ ਅੰਦਰ ਜਾ ਕੇ ਜੰਮ ਜਾਂਦਾ ਹੈ, ਇਸ ਲਈ ਇਸ ਤੋਂ ਬਣੀਆਂ ਚੀਜ਼ਾਂ ਦਾ ਸੇਵਨ ਘੱਟ ਤੋਂ ਘੱਟ ਕਰੋ। ਨੰਬਰ ਪੰਦਰਾਂ, ਜੇਕਰ ਤੁਹਾਨੂੰ ਦਿਮਾਗੀ ਟੈਨਸ਼ਨ ਜ਼ਿਆਦਾ ਰਹਿੰਦੀ ਹੈ ਤਾਂ ਥੋੜ੍ਹੇ-ਥੋੜ੍ਹੇ ਸਮੇਂ ਬਾਅਦ ਪਾਣੀ ਪੀਂਦੇ ਰਹੋ, ਇਸ ਨਾਲ ਟੈਨਸ਼ਨ ਦਾ ਅਸਰ ਤੁਹਾਡੇ ਸਰੀਰ 'ਤੇ ਘੱਟ ਪਵੇਗਾ। ਨੰਬਰ ਸੋਲਾਂ, ਦਹੀਂ ਨਾਲ ਭੁੱਲ ਕੇ ਵੀ ਕਦੇ ਮੱਛੀ ਦਾ ਸੇਵਨ ਨਾ ਕਰੋ, ਨਹੀਂ ਤਾਂ ਬਹੁਤ ਪਛਤਾਉਣਾ ਪੈ ਸਕਦਾ ਹੈ। ਨੰਬਰ ਸਤਾਰਾਂ, ਉਬਲੇ ਹੋਏ ਆਲੂ ਨੂੰ ਜ਼ਿਆਦਾ ਟਾਈਮ ਫਰਿੱਜ ਵਿੱਚ ਰੱਖਣ ਤੋਂ ਬਾਅਦ ਇਸ ਦਾ ਸੇਵਨ ਨਾ ਕਰੋ, ਕਿਉਂਕਿ ਆਲੂ ਵਿਚਲੇ ਪੋਸ਼ਕ ਤੱਤ ਜ਼ਹਿਰ ਵਿੱਚ ਬਦਲ ਜਾਂਦੇ ਹਨ। ਨੰਬਰ ਅਠਾਰਾਂ, ਜੇਕਰ ਤੁਹਾਡੇ ਪੇਟ ਵਿੱਚ ਦਰਦ ਹੈ ਤਾਂ ਜ਼ੀਰਾ ਪੀਸ ਕੇ ਸ਼ਹਿਦ ਦੇ ਨਾਲ ਚੱਟੋ, ਦਰਦ ਤੁਰੰਤ ਠੀਕ ਹੋ ਜਾਵੇਗਾ।
ਨੰਬਰ ਉੱਨੀ, ਰਾਤ ਨੂੰ ਸੌਣ ਤੋਂ ਪਹਿਲਾਂ ਸੌਂਫ ਦਾ ਸੇਵਨ ਕਰਨ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੋ ਜਾਂਦੀ ਹੈ। ਰਾਤ ਨੂੰ ਇੱਕ ਚਮਚ ਸੌਂਫ ਦੇ ਨਾਲ ਦੋ ਬਦਾਮ ਖਾਓ, ਤੁਹਾਨੂੰ ਕੁਝ ਹੀ ਦਿਨਾਂ ਵਿੱਚ ਫਰਕ ਦਿਖਾਈ ਦੇਵੇਗਾ। ਨੰਬਰ ਵੀਹ, ਜੇਕਰ ਗੁਰਦੇ ਦੀ ਪੱਥਰੀ ਹੈ ਤਾਂ ਹਲਦੀ ਤੇ ਗੁੜ ਲੱਸੀ ਵਿੱਚ ਮਿਲਾ ਕੇ ਪੀਣ ਨਾਲ ਪੱਥਰੀ ਤੋਂ ਰਾਹਤ ਮਿਲਦੀ ਹੈ। ਨੰਬਰ ਇੱਕੀ, ਰਾਤ ਨੂੰ ਇੱਕ ਚਮਚ ਜੀਰਾ ਪਾਣੀ ਵਿੱਚ ਭਿਓ ਕੇ ਰੱਖ ਦਿਓ। ਸਵੇਰੇ ਉੱਠ ਕੇ ਖਾਲੀ ਪੇਟ ਇਸ ਦਾ ਸੇਵਨ ਕਰੋ। ਇਸ ਨਾਲ ਲੀਵਰ ਮਜ਼ਬੂਤ ਹੁੰਦਾ ਹੈ ਤੇ ਕਬਜ਼ ਦੀ ਬਿਮਾਰੀ ਵੀ ਠੀਕ ਹੁੰਦੀ ਹੈ। ਨੰਬਰ ਬਾਈ, ਜੇਕਰ ਤੁਸੀਂ ਚਾਹੁੰਦੇ ਹੋ ਕਿ ਕਦੇ ਵੀ ਖੂਨ ਦੀ ਕਮੀ ਨਾ ਹੋਵੇ ਤਾਂ ਸ਼ਹਿਦ ਦਾ ਰੋਜ਼ ਸੇਵਨ ਕਰੋ। ਇਸ ਵਿਚਲਾ ਆਇਰਨ ਖੂਨ ਦੀ ਕਮੀ ਨੂੰ ਪੂਰਾ ਕਰਦਾ ਹੈ। ਨੰਬਰ ਤੇਈ, ਰਾਤ ਦੇ ਸਮੇਂ ਅਨਾਰ ਖਾਣ ਨਾਲ ਦਿਮਾਗ ਨੂੰ ਬਹੁਤ ਜ਼ਿਆਦਾ ਤਾਕਤ ਮਿਲਦੀ ਹੈ। ਨੰਬਰ ਚੌਵੀ, ਸੋਜ ਵਾਲੀ ਥਾਂ ਤੇ ਪਾਨ ਦੇ ਪੱਤੇ ਰਗੜਨ ਨਾਲ ਸੋਜ ਖਤਮ ਹੋ ਜਾਂਦੀ ਹੈ। ਨੰਬਰ ਪੱਚੀ, ਸਵੇਰ ਦੇ ਖਾਣੇ ਦੇ ਨਾਲ ਦੋ ਕੇਲੇ ਜ਼ਰੂਰ ਖਾਓ। ਇਸ ਨਾਲ ਤੁਹਾਡੇ ਸਰੀਰ ਵਿੱਚ ਪੂਰਾ ਦਿਨ ਐਨਰਜੀ ਬਣੀ ਰਹੇਗੀ। ਨੰਬਰ ਛੱਬੀ, ਜੇਕਰ ਤੁਹਾਨੂੰ ਕਬਜ਼ ਦੀ ਸਮੱਸਿਆ ਹੈ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਚਮਚ ਅਜਵਾਇਣ ਦੇ ਨਾਲ ਇੱਕ ਗੁੜ ਦਾ ਟੁਕੜਾ ਖਾ ਕੇ ਇੱਕ ਗਲਾਸ ਗਰਮ ਪਾਣੀ ਜ਼ਰੂਰ ਪੀਓ। ਇਸ ਨਾਲ ਤੁਹਾਡਾ ਪੇਟ ਹਮੇਸ਼ਾ ਸਾਫ਼ ਰਹੇਗਾ। ਨੰਬਰ ਸਤਾਈ, ਛਿੱਕ ਮਾਰਦੇ ਸਮੇਂ ਸਿਰ ਨੂੰ ਝੁਕਾ ਲੈਣ ਨਾਲ ਯਾਦਦਾਸ਼ਤ ਤੇਜ਼ ਹੁੰਦੀ ਹੈ। ਨੰਬਰ ਅਠਾਈ, ਮੱਝ ਦੇ ਦੁੱਧ ਵਿੱਚ ਛੋਲੇ ਭਿਓ ਕੇ ਖਾਣ ਨਾਲ ਸਰੀਰ ਦਾ ਪਤਲਾਪਨ ਦੂਰ ਹੁੰਦਾ ਹੈ ਤੇ ਸਰੀਰ ਤਾਕਤ ਨਾਲ ਭਰ ਜਾਂਦਾ ਹੈ। ਨੰਬਰ ਉਨੱਤੀ, ਜਿਨ੍ਹਾਂ ਔਰਤਾਂ ਦੀ ਤਵੱਚਾ ਰੁੱਖੀ ਤੇ ਖੁਸ਼ਕ ਹੁੰਦੀ ਹੈ, ਉਹਨਾਂ ਨੂੰ ਨਾਸ਼ਪਾਤੀ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ ਤੀਹ, ਜੇਕਰ ਤੁਹਾਡਾ ਬਲੱਡ ਪ੍ਰੈਸ਼ਰ ਘਟਦਾ ਹੈ ਤਾਂ ਰੋਜ਼ ਚੁਕੰਦਰ ਜਾਂ ਖਜੂਰ ਦਾ ਸੇਵਨ ਜ਼ਰੂਰ ਕਰੋ। ਨੰਬਰ ਇਕੱਤੀ, ਜ਼ਿਆਦਾ ਮਿੱਠੀ ਚਾਹ ਪੀਣ ਵਾਲੇ ਲੋਕ ਜਲਦੀ ਹੀ ਮੋਟਾਪੇ ਦਾ ਸ਼ਿਕਾਰ ਹੋ ਜਾਂਦੇ ਹਨ। ਨੰਬਰ ਬੱਤੀ, ਜੋ ਔਰਤਾਂ ਪੈਰਾਂ ਨੂੰ ਭਾਰ ਬੈਠਦੀਆਂ ਹਨ, ਜ਼ਿਆਦਾ ਕੰਮ ਕਰਦੀਆਂ ਹਨ, ਉਹਨਾਂ ਦਾ ਪੇਟ ਬਾਹਰ ਹੀ ਨਹੀਂ ਨਿਕਲਦਾ। ਨੰਬਰ ਤੇਤੀ, ਜੇਕਰ ਤੁਹਾਡੇ ਵਾਲ ਜਲਦੀ ਸਫੇਦ ਹੋ ਰਹੇ ਹਨ ਤਾਂ ਤੁਸੀਂ ਤੁਹਾਨੂੰ ਨਾਰੀਅਲ ਦੇ ਤੇਲ ਵਿੱਚ ਜੀਰਾ ਗਰਮ ਕਰਕੇ ਮਿਲਾ ਕੇ ਲਾਉਣੀ ਚਾਹੀਦੀ ਹੈ। ਨੰਬਰ ਚੌਂਤੀ, ਅਖਰੋਟ ਦੇ ਤੇਲ ਦੀ ਮਾਲਿਸ਼ ਕਰਨ ਨਾਲ ਹੱਥਾਂ ਪੈਰਾਂ ਦੀ ਆਕੜਨ ਤੋਂ ਦਰਦ ਤੋਂ ਦੂਰ ਦੂਰ ਹੁੰਦਾ ਹੈ। ਨੰਬਰ ਪੈਂਤੀ, ਗਾਜਰ ਦਾ ਹਲਵਾ ਜਾਂ ਕੱਚੀ ਗਾਜਰ ਖਾਣ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੁੰਦੀ ਹੈ, ਇਸ ਲਈ ਸਰਦੀਆਂ ਵਿੱਚ ਗਾਜਰ ਦਾ ਸੇਵਨ ਜ਼ਰੂਰ ਕਰੋ। ਨੰਬਰ ਛੱਤੀ, ਕਾਲੀ ਚਾਹ ਨੂੰ ਭਿਓ ਕੇ ਚਿਹਰੇ ਉੱਤੇ ਲਗਾਉਣ ਨਾਲ ਚਿਹਰੇ ਤੇ ਨਿਖਾਰ ਆ ਜਾਂਦਾ ਹੈ, ਯਾਨੀ ਕਿ ਚਾਹ ਪੱਤੀ। ਨੰਬਰ ਸੈਂਤੀ, ਮੂੰਹ ਵਿੱਚੋਂ ਆਉਣ ਵਾਲੀ ਬਦਬੂ ਨੂੰ ਦੂਰ ਕਰਨ ਲਈ ਰੋਜ਼ ਤੁਲਸੀ ਦੇ ਪੱਤੇ ਜ਼ਰੂਰ ਚਬਾਓ। ਨੰਬਰ ਅਠੱਤੀ, ਅੰਬ ਖਾਣ ਤੋਂ ਤੁਰੰਤ ਬਾਅਦ ਪਾਣੀ ਪੀਣ ਨਾਲ ਪੇਟ ਖਰਾਬ ਹੋ ਜਾਂਦਾ ਹੈ। ਨੰਬਰ ਉਨਤਾਲੀ, ਇੱਕ ਜਾਂ ਦੋ ਚਮਚ ਪਾਣੀ ਵਿੱਚ ਘੋਲ ਕੇ ਪੀਣ ਨਾਲ ਗਲਾ ਸਾਫ਼ ਹੋ ਜਾਂਦਾ ਹੈ।
ਸਾਰੇ ਦੋਸਤਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਕਿਰਪਾ ਕਰਕੇ ਇਸ ਵੀਡੀਓ ਨੂੰ ਆਪਣੇ ਦੋਸਤਾਂ, ਰਿਸ਼ਤੇਦਾਰਾਂ, ਮਿੱਤਰਾਂ ਤੱਕ ਜ਼ਰੂਰ ਪਹੁੰਚਾਓ ਤਾਂ ਕਿ ਉਹ ਵੀ ਵੀਡੀਓ ਦੇਖ ਕੇ ਇਸ ਦਾ ਫਾਇਦਾ ਉਠਾ ਸਕਣ। ਕਿਰਪਾ ਕਰਕੇ ਤੁਸੀਂ ਇਸ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸਣਾ ਕਿ ਵੀਡੀਓ ਕਿਵੇਂ ਲੱਗੀ, ਕਿਉਂਕਿ ਤੁਹਾਡੇ ਕਮੈਂਟਾਂ ਦੇ ਨਾਲ ਹੀ ਸਾਨੂੰ ਮੋਟੀਵੇਸ਼ਨ ਮਿਲਦੀ ਹੈ। ਕਈ ਵਾਰੀ ਲਿਖਣ ਦੇ ਵਿੱਚ ਕੁਝ ਗਲਤੀਆਂ ਹੋ ਜਾਂਦੀਆਂ ਹਨ, ਉਹਨਾਂ ਲਈ ਮਾਫੀ। ਤੁਹਾਡਾ ਬਹੁਤ।